ਦੋਸਤੋ, ਆਪਾਂ ਸਭ ਨੂੰ ਪਤਾ ਵਾ ਕਿ ਭਗਵੰਤ ਸਿੰਘ ਮਾਨ ਕੱਲ ਦੇ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਦਾਖਲ ਨੇ, ਉਹਨਾਂ ਦੀ ਸਿਹਤ ਠੀਕ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੀ ਸਿਹਤ ਦੀ ਬਿਹਤਰੀ ਲਈ ਔਰ ਉਹਨਾਂ ਦੀ ਰਿਕਵਰੀ ਦੇ ਵਾਸਤੇ ਮੈਂ ਅਰਦਾਸ ਕਰਦਾ ਹਾਂ, ਕਿਉਂਕਿ ਸਾਡਾ ਪੰਜਾਬ ਦਾ ਸੱਭਿਆਚਾਰ ਤੇ ਪੰਜਾਬ ਦਾ ਜਿਹੜਾ ਵਿਰਸਾ ਕੀ ਸਿਖਾਉਂਦਾ ਵਾ ਕਿ ਚਾਹੇ ਤੁਹਾਡੇ ਲੱਖ ਕਿਸੇ ਦੇ ਨਾਲ ਡਿਫਰੈਂਸਸ ਹੋਣ, ਕੋਈ ਤੁਹਾਡੀ ਅਣਬਣ ਵੀ ਹੋਵੇ, ਜ਼ਿਆਦਾ ਵੀ ਹੋਵੇ, ਲੇਕਿਨ ਆਪਣੇ ਦੁਸ਼ਮਣ ਦਾ ਵੀ ਕਿਸੇ ਪੰਜਾਬ ਦੇ ਲੋਕ ਨੇ ਇਹ ਨਹੀਂ ਕਿਹਾ ਕਿ ਅਸੀਂ ਕਿ ਇਹਦਾ ਇਹਦਾ ਬੁਰਾ ਹੋਣਾ ਚਾਹੀਦਾ। ਸਾਨੂੰ ਇਹ ਸਿਖਾਇਆ ਗਿਆ। ਸੋ ਮੈਂ ਅਰਦਾਸ ਕਰਦਾ ਕਿ ਭਗਵੰਤ ਸਿੰਘ ਮਾਨ ਜਲਦੀ ਹਸਪੀਟਲ ਤੋਂ ਵਾਪਸ ਆਣ ਕੇ ਆਪਣਾ ਕੰਮ ਸਾਂਭਣਗੇ। ਹਾਲਾਂਕਿ ਮੇਰੇ ਨਾਲ ਉਹਨਾਂ ਨੇ ਬਹੁਤ ਜ਼ਿਆਦਤੀ ਕੀਤੀ, ਇੱਕੋ ਪਾਰਟੀ 'ਚ ਅਸੀਂ ਕੰਮ ਕੀਤਾ ਸੀਗਾ ਔਰ ਭਗਵੰਤ ਮਾਨ ਨੂੰ ਇਦਾਂ ਦਾ ਐਕਸ਼ਨ ਲੈਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਸੀਗਾ ਕਿ ਕਿ ਮੈਂ ਗੱਲ ਠੀਕ ਕਰਨ ਚੱਲਿਆ ਵਾਂ, ਉਹਨਾਂ ਦੇ ਪਰਿਵਾਰ ਤੇ ਕੀ ਬੀਤੇਗੀ, ਉਹਦੇ ਬੱਚੇ ਨੇ, ਜਿਵੇਂ ਕਿ ਇਹ ਪਰਿਵਾਰ 'ਚ ਬੈਠਦੇ ਨੇ, ਆਪਣੇ ਉੱਠਦੇ ਨੇ, ਇਦਾਂ ਇਹਨਾਂ ਨੂੰ ਕਿਸੇ ਦੇ ਖਿਲਾਫ ਵੀ ਕੋਈ ਐਕਸ਼ਨ ਲੈਣ ਤੋਂ ਪਹਿਲਾਂ ਸੌ ਵਾਰ ਸੋਚਣਾ। ਚਲੋ, ਜੋ ਉਹਨਾਂ ਨੇ ਕੀਤਾ ਉਹ ਉਹਨਾਂ ਦੀ ਮਰਜ਼ੀ ਸੀਗੀ, ਬਾਕੀ ਅਕਾਲ ਪੁਰਖ ਵਾਹਿਗੁਰੂ ਦੀ ਅਦਾਲਤ ਹੈ, ਉਹ ਦੇਖ ਰਹੀ ਸਭ ਕੁਝ। ਇੱਕ ਤਾਂ ਮੈਂ ਉਹਦੀ ਸਿਹਤ ਦੀ ਅਰਦਾਸ ਕਰਦਾ ਵਾਂ। ਦੂਸਰਾ, ਪਿਛਲੇ ਕੁਝ ਦਿਨਾਂ ਤੋਂ ਇਹ ਲੱਗ ਰਿਹਾ ਵਾ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਦੇ ਉੱਤੇ ਬਹੁਤ ਹਾਵੀ ਹੁੰਦੀ ਜਾ ਰਹੀ ਆ ਔਰ ਸ਼ਾਇਦ ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਨੂੰ ਡਿਸਲੌਜ ਵੀ ਕਰਨਾ ਚਾਹੁੰਦੀ ਹੈ, ਕਿਉਂਕਿ ਪਿਛਲੇ ਦਿਨਾਂ ਜਿਹੜੇ ਚਾਰ ਮਿਨਿਸਟਰਸ ਬਣਾਏ ਗਏ ਨੇ, ਉਹਨਾਂ ਚੋਂ ਇੱਕ ਅੱਧੇ ਮਿਨਿਸਟਰ ਨੇ ਤਾਂ ਮੈਂ ਆਪ ਸੁਣਿਆ ਸੋਸ਼ਲ ਮੀਡੀਆ ਤੇ ਕਬੂਲਿਆ ਕਿ ਮੈਂ ਆਪਣਾ ਕੰਮ ਕਰ ਰਿਹਾ ਸੀ ਆਪਣੇ ਹਲਕੇ ਤੇ ਮੈਨੂੰ ਦਿੱਲੀੋਂ ਕਾਲ ਆਈ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਤੈਨੂੰ ਅਸੀਂ ਮਿਨਿਸਟਰ ਬਣਾਉਣ ਜਾ ਰਹੇ ਹਾਂ ਤੇ ਦਿੱਲੀ ਆ ਜਾ ਜਲਦੀ। ਚਾਰੇ ਮਿਨਿਸਟਰਸ ਦਿੱਲੀ ਗਏ ਨੇ, ਉੱਥੋਂ ਥਾਪੀ ਲੈ ਕੇ ਆਏ ਨੇ ਔਰ ਸ਼ਾਇਦ ਭਗਵੰਤ ਮਾਨ ਨੇ ਆਪਣੇ ਮਿਨਿਸਟਰਸ ਨੂੰ ਵਧਾਈ ਬਾਅਦ ਵਿੱਚ ਦਿੱਤੀ। ਚਲੋ, ਅੰਦਰਲੀ ਗੱਲ ਤਾਂ ਕੀ ਹੈਗੀ ਉਹ ਇਹਨਾਂ ਨੂੰ ਪਤਾ ਹੋਊਗਾ, ਬਟ ਮੋਟੇ ਤੌਰ ਤੇ ਬਾਹਰ ਇਹ ਨਜ਼ਰ ਆ ਰਿਹਾ ਵਾ ਕਿ ਸ਼ਿਕੰਜਾ ਜਿਹੜਾ ਹੈ ਭਗਵੰਤ ਮਾਨ ਤੇ ਕੱਸਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਉਹਨਾਂ ਨੇ ਪਹਿਲਾਂ ਇੱਕ ਇਹਦਾ ਓਐਸਡੀ ਹਟਵਾਇਆ ਔਰ ਪਤਾ ਲੱਗਿਆ ਕਿ ਕੱਲ ਦੂਸਰੇ ਓਐਸਡੀ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਹੋਇਆ ਤੇ ਉਹਨੂੰ ਵੀ ਸ਼ਾਇਦ ਐਨੀ ਮੋਮੈਂਟ ਹਟਾ ਦਿੱਤਾ ਜਾਵੇ। ਤਾਂ ਮੈਂ ਇਕਾਨਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਵਾਂ, ਇੱਕ ਨੂੰ ਛੱਡ ਕੇ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਪੂਰਾ ਬੇਬਾਕੀ ਦੇ ਨਾਲ ਆਪਣੀ ਗੱਲ ਠੀਕ ਕਹਿ ਰਿਹਾ ਵਾ, ਜਿੱਦਾਂ ਕਿ ਇੱਕ ਐਮਐਲਏ ਨੂੰ ਕਹਿਣੀ ਚਾਹੀਦੀ। ਜਿਹੜੇ ਇਕਾਨਵੇਂ ਬਾਕੀ ਆ, ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦਾ ਰਿਮੋਟ ਕੰਟਰੋਲ ਪੋਲਿਟਿਕਸ ਜਿਹੜੀ ਸਰਕਾਰ ਚਲਾਉਣਾ ਚਾਹੁੰਦੀ ਦਿੱਲੀ ਦਾ, ਇਹਦਾ ਵਿਰੋਧ ਕਰਨਾ ਚਾਹੀਦਾ। ਆਪਣੀ ਆਪਣੀ ਛੋਟੀ ਛੋਟੀ ਵਜ਼ਾਰਤ ਦਾ ਲਾਲਚ ਨਾ ਕਰੋ, ਛੋਟੇ ਛੋਟੇ ਕੰਮਾਂ ਦਾ ਲਾਲਚ ਨਾ ਕਰੋ। ਤੁਸੀਂ ਇੱਕ ਗੱਲ ਯਾਦ ਰੱਖੋ ਕਿ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਵਾ, ਤੁਹਾਨੂੰ ਕਿਸੇ ਦੇ ਦਿੱਲੀ ਦੇ ਲੋਕ ਬੰਦਿਆਂ ਨੇ ਆਣ ਕੇ ਵੋਟਾਂ ਨਹੀਂ ਪਾਈਆਂ ਇੱਥੇ। ਔਰ ਪੰਜਾਬ ਦੇ ਲੋਕ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ ਅਗਰ ਤੁਸੀਂ ਪੰਜਾਬ ਦੇ ਨਾਲ ਧੋਖਾ ਕਰਕੇ ਤੇ ਦਿੱਲੀ ਵਾਲਿਆਂ ਦੇ ਨਾਲ ਖੜੋ। ਜਦੋਂ ਸੱਤ ਰਾਜ ਸਭਾ ਦੇ ਮੈਂਬਰ ਵੀ ਬਣਨੇ ਸੀਗੇ, ਤੁਹਾਨੂੰ ਉੱਥੇ ਕਹਿਣਾ ਚਾਹੀਦਾ ਸੁੱਟ ਕੇ ਖੜ ਕੇ ਜੀ ਤੁਸੀਂ ਗੈਰ ਪੰਜਾਬੀਆਂ ਨੂੰ ਨਾ ਬਣਾਓ ਜੀ, ਜਿਹੜੇ ਪੰਜਾਬ ਦੇ ਨਾਲ ਲੋਕੀ ਤਾਅਲੁਕ ਰੱਖਦੇ ਨੇ, ਪੰਜਾਬ ਦੇ ਜੂਝਦੇ ਨੇ, ਪੰਜਾਬ ਲਈ ਲੜਦੇ ਮਰਦੇ ਨੇ, ਜਾਂ ਜਿਹੜੇ ਤੁਹਾਡੇ ਅਹ, ਝਾੜੂ ਪਾਰਟੀ ਦੇ ਵੋਲੰਟੀਅਰ ਸੀ ਜਿਹੜੇ ਅਰਸੇ ਤੋਂ ਕੰਮ ਕਰ ਰਹੇ ਸੀ, ਅਸੀਂ ਇਹਨਾਂ ਚੋਂ ਕਿਸੇ ਨੂੰ ਚੱਕ ਕੇ ਸੱਤ ਬੰਦੇ ਬਣਾਈਏ, ਪਰ ਤੁਸੀਂ ਉਦੋਂ ਕੋਈ ਬੋਲਿਆ ਨਹੀਂਗਾ। ਔਰ ਪਿਛਲੇ ਢਾਈ ਸਾਲ ਤੋਂ ਵੀ ਤੁਸੀਂ ਕਿਸੇ ਪੰਜਾਬ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਨਸ਼ੇ ਦੇ ਮਸਲੇ ਤੇ, ਗੈਰ ਕਾਨੂੰਨੀ ਮਾਈਨਿੰਗ ਤੇ ਜਾਂ ਪੰਜਾਬ ਤੇ ਕਰਜ਼ਾ ਚੱਲ ਰਿਹਾ, ਤੁਸੀਂ ਕੋਈ ਬੋਲੇ ਨਹੀਂ। ਇਹ ਪੰਜਾਬ ਦੇ ਲੋਕ ਤੁਹਾਨੂੰ ਵਾਚ ਕਰ ਰਹੇ। ਇਹ ਸਾਰੀਆਂ ਗੱਲਾਂ ਦੇ ਕਰਕੇ ਤੁਹਾਡਾ ਘਾਣ ਹੋਇਆ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ। ਇਸ ਕਰਕੇ ਆਹ ਜਿਹੜਾ ਅਟੈਂਪਟ ਹੈ ਹੁਣ ਦਿੱਲੀ ਦੀ ਲੀਡਰਸ਼ਿਪ ਦਾ ਕਿ ਭਗਵੰਤ ਮਾਨ ਨੂੰ ਖੁੱਡੇ ਲਾ ਕੇ ਤੇ ਇੱਥੇ ਅਸੀਂ ਆਪਣਾ ਰਾਜ ਚਲਾਈਏ, ਉਹ ਪਹਿਲਾਂ ਵੀ ਚਲਾਉਂਦੇ ਰਹੇ ਨੇ। ਉਹਨਾਂ ਦੇ ਦਿੱਲੀ ਦੇ ਬੰਦੇ ਬੈਠਦੇ ਨੇ, ਚੀਫ ਸੈਕਟਰੀ, ਡੀਜੀਪੀ ਵਰਗੀਆਂ ਅਹਿਮ ਮੀਟਿੰਗਾਂ ਦੇ ਵਿੱਚ ਬਹੁਤ ਵਾਰ ਸੋਸ਼ਲ ਮੀਡੀਆ ਤੇ ਸਰਫੇਸ ਹੋ ਚੁੱਕਾ। ਇਹ ਪੰਜਾਬ ਦੇ ਹਿੱਤ ਦੀ ਗੱਲ ਨਹੀਂ। ਮੈਂ ਜਿੱਦਾਂ ਪਹਿਲਾਂ ਕਿਹਾ ਸੀ, ਸਾਡੇ ਸੌ ਡਿਫਰੈਂਸਸ ਹੋਣਗੇ ਭਗਵੰਤ ਦੇ ਨਾਲ, ਲੇਕਿਨ ਅਸੀਂ ਉਹਦੇ ਨਾਲ ਖੜਾਂਗੇ ਜਿਹੜਾ ਪੰਜਾਬ ਦੇ ਨਾਲ ਖੜੇਗਾ। ਔਰ ਇੱਥੇ ਆਣ ਕੇ ਭਗਵੰਤ ਮਾਨ ਰਿਅਲਾਈਜ਼ ਕਰੇਗਾ, ਜਦੋਂ ਉਹਨੂੰ ਹਟਾਇਆ ਜਾਵੇਗਾ, ਜਦੋਂ ਕ੍ਰਾਈਸਿਸ ਹੋਵੇਗਾ, ਕਿ ਜਦੋਂ ਮੈਨੂੰ ਬਤੌਰ ਲੀਡਰ ਆਫ ਆਪੋਜੀਸ਼ਨ ਕੇਜਰੀਵਾਲ ਨੇ ਟਵਿੱਟਰ ਤੋਂ ਹਟਾ ਦਿੱਤਾ ਸੀਗਾ, ਭਗਵੰਤ ਨੂੰ ਸਾਡੇ ਨਾਲ ਖੜਨਾ ਚਾਹੀਦਾ ਸੀ। ਅੱਜ ਪੰਜਾਬ ਦੇ ਹਾਲਾਤ ਹੋਰ ਹੋਣੇ ਸੀਗੇ ਔਰ ਪੰਜਾਬ ਦੇ ਨਾਲ ਅਸੀਂ ਆਪਣੀ ਮਰਜ਼ੀ ਦੇ ਨਾਲ ਪੰਜਾਬ ਦੇ ਵਿੱਚ ਜੋ ਮੁੱਦੇ ਨੇ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨੀ ਸੀ, ਲੇਕਿਨ ਉਦੋਂ ਇਹ ਦਿੱਲੀ ਦੇ ਨਾਲ ਖੜ ਗਏ ਸਿਰਫ ਸੱਤਾ ਦੇ ਵਾਸਤੇ ਜਾਂ ਕੁਰਸੀ ਲੈਣ ਵਾਸਤੇ। ਚਲੋ, ਉਹ ਵੀ ਇੱਕ ਚੈਪਟਰ ਖਤਮ ਹੋ ਗਿਆ। ਪਰ ਅੱਜ ਅਗਰ ਦਿੱਲੀ ਦੀ ਲੀਡਰਸ਼ਿਪ ਭਗਵੰਤ ਨੂੰ ਬਾਈਪਾਸ ਕਰਕੇ ਜਾਂ ਚੁਣੇ ਹੋਏ ਨੁਮਾਇੰਦੇ ਨੂੰ, ਕਿਉਂਕਿ ਗੱਲ ਯਾਦ ਰੱਖਿਓ ਕਿ ਜਿਹੜੀ ਵੋਟ ਪਈ ਹੈ ਭਗਵੰਤ ਮਾਨ ਦੇ ਮੂੰਹ ਨੂੰ ਪਈ ਹੈ, ਕਿਸੇ ਕੇਜਰੀਵਾਲ ਜਾਂ ਕਿਸੇ ਦਿੱਲੀ ਦੇ ਲੀਡਰ ਦੇ ਮੂੰਹ ਨੂੰ ਨਹੀਂ ਪਈ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ ਤੇ ਸਾਰੇ ਪਾਰਟੀ ਦੇ ਵੋਲੰਟੀਅਰਸ ਦੀ ਪਰਖ ਹੈਗੀ ਹੈ। ਇਹ ਹੁਣ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਆਪਣੇ ਹੋਏ ਚੁਣੇ ਹੋਏ ਬੰਦਿਆਂ ਨੂੰ ਬੰਦੇ ਨੂੰ ਅਹ, ਅਹ, ਉਹਨਾਂ ਦੇ ਪੈਰਾਂ ਥੱਲੇ ਰੌਂਦਣ ਦੇਣਾ ਵਾ ਕਿ ਤੁਸੀਂ ਆਪਣੇ ਵਕਾਰ ਤੇ ਆਪਣੀ ਜਿਹੜੀ ਸੈਲਫ ਰਿਸਪੈਕਟ ਹੈ ਤੇ ਆਪਣੀ ਅਣਖ ਉਹਨੂੰ ਬਰਕਰਾਰ ਰੱਖਣਾ ਵਾ। ਪਰ ਮੈਂ ਜ਼ਰੂਰ ਇਹ ਦਾਅਵੇ ਨਾਲ ਕਹਿ ਸਕਦਾ ਕਿ ਅਗਰ ਕੋਈ ਕ੍ਰਾਈਸਿਸ ਹੋਇਆ, ਕਿਹਨੇ ਕਿਹਦੇ ਨਾਲ ਖੜਨਾ ਮੈਨੂੰ ਨਹੀਂ ਪਤਾ, ਲੇਕਿਨ ਅਸੀਂ ਜਿਹੜੇ ਪੰਜਾਬ ਦੇ ਹਿਤੈਸ਼ੀ ਲੋਕ ਨੇ, ਪੰਜਾਬ ਦੇ ਹਿਤੈਸ਼ੀਆਂ ਨਾਲ ਖੜਨ ਦਾ ਹੋਕਾ ਜ਼ਰੂਰ ਤੁਸੀਂ ਦਿਆਂਗੇ।